ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਕੈਰੋਂ ਕਤਲਕਾਂਡ ਦੇ ਭਾਗ 13ਵੇਂ ਬਾਰੇ। ਸੋ ਭਾਗ 12 ਵਿੱਚ ਤੁਸੀਂ ਵੇਖਿਆ ਵੀ ਜਿਹੜਾ ਜੱਜ ਹੁੰਦਾ ਉਹ ਸੁੱਚਾ ਸਿੰਘ ਤੇ ਬਾਕੀ ਸਾਥੀਆਂ ਨੂੰ ਜਿਹੜੀ ਆ ਉਹ ਫਾਂਸੀ ਦੀ ਸਜ਼ਾ ਸੁਣਾ ਦਿੰਦਾ ਹੈ। ਇਸ ਤੋਂ ਬਾਅਦ ਸੁੱਚਾ ਸਿੰਘ ਉਹਨੀ ਅੱਗੇ ਅਰਜ਼ੀ ਪਾਉਂਦੇ ਨੇ ਆਪਣੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਬਚਾਓ ਪੱਖ ਨੇ ਇਹ ਵੀ ਦਲੀਲ ਦਿੱਤੀ ਕਿ ਟਰਾਇਲ ਕੋਰਟ ਨੇ ਆਪਣੇ ਫੈਸਲੇ ਵਿੱਚ ਇਹ ਗਲਤ ਕਰਾਰ ਦਿੱਤਾ ਹੈ ਕਿ ਸੁੱਚਾ ਸਿੰਘ ਤੇ ਸੰਧੂ ਬੱਸ ਸਰਵਿਸ ਦੇ ਮਾਲਕ ਦੇ ਲੜਕੇ ਸਰਬਜੀਤ ਸਿੰਘ ਨੂੰ ਗਾਇਬ ਕਰਨ ਅਤੇ ਉਸ ਦੇ ਕਤਲ ਕਰਨ ਦਾ ਸ਼ੱਕ ਸੀਗਾ ਅਤੇ ਸਰਬਜੀਤ ਦਾ ਰਿਵਾਲਵਰ ਬਲਦੇਵ ਸਿੰਘ ਵੱਲੋਂ ਸਰਦਾਰ ਕੈਰੋਂ ਦੇ ਕਤਲ ਲਈ ਵਰਤਿਆ ਗਿਆ ਸੀ। ਟਰਾਇਲ ਕੋਰਟ ਦੇ ਫਤਵੇ ਅਨੁਸਾਰ ਇਹ ਰਿਵਾਲਵਰ ਸੁੱਚਾ ਸਿੰਘ ਨੇ ਬਲਦੇਵ ਸਿੰਘ ਨੂੰ ਦਿੱਤਾ ਸੀ। ਸੁੱਚਾ ਸਿੰਘ ਦੇ ਵਕੀਲ ਸ਼੍ਰੀ ਮਹਾਜਨ ਨੇ ਸਰਬਜੀਤ ਦੇ ਗਾਇਬ ਹੋਣ ਨਾਲ ਸੰਬੰਧਿਤ ਦਰਜ ਹੋਈ ਮੁੱਢਲੀ ਪੁਲਿਸ ਰਿਪੋਰਟ ਦਾ ਹਵਾਲਾ ਦਿੰਦਿਆਂ ਕਿਹਾ ਕਿ ਸਰਬਜੀਤ ਦੀ ਮਾਂ ਵੱਲੋਂ ਲਿਖਾਈ ਗਈ ਪੁਲਿਸ ਰਿਪੋਰਟ ਵਿੱਚ ਸੁੱਚਾ ਸਿੰਘ ਦਾ ਕੋਈ ਨਾਂ ਨਹੀਂ ਆਇਆ ਸੀ, ਸਗੋਂ ਸ਼ੱਕ ਨਿਰੰਜਣ ਸਿੰਘ ਨਾਂ ਦੇ ਵਿਅਕਤੀ ਤੇ ਕੀਤਾ ਗਿਆ ਸੀ। ਉਹਨਾਂ ਨੇ ਇਸ ਸਬੰਧ ਵਿੱਚ ਕਿਹਾ ਵੀ ਇਸਤਗਾਸਾ ਦੀ ਕਹਾਣੀ ਦੇ ਅਨੁਸਾਰ ਸਰਬਜੀਤ ਦੇ ਕਤਲ ਦਾ ਸ਼ੱਕ ਸੁੱਚਾ ਸਿੰਘ ਤੇ ਅਪ੍ਰੈਲ 1966 ਵਿੱਚ ਹੋਇਆ ਸੀ, ਜਦਕਿ ਸਰਦਾਰ ਕੈਰੋਂ ਦੇ ਕਤਲ ਹੋਇਆਂ 14 ਮਹੀਨੇ ਬੀਤ ਗਏ ਸਨ। ਉਹਨਾਂ ਦੀ ਰਾਏ ਅਨੁਸਾਰ ਸੁੱਚਾ ਸਿੰਘ ਵਿਰੁੱਧ ਸ਼ੱਕ ਦੀ ਸ਼ਹਾਦਤ ਇਸ ਲਈ ਤਿਆਰ ਕੀਤੀ ਗਈ ਸੀ ਤਾਂ ਕਿ ਸਰਬਜੀਤ ਸਿੰਘ ਦੇ ਰਿਵਾਲਵਰ ਦੀ ਬਰਾਮਦਗੀ ਉਸ ਤੇ ਪਾਈ ਜਾਵੇ ਅਤੇ ਉਸ ਦਾ ਤੇ ਬਲਦੇਵ ਸਿੰਘ ਦਾ ਸਬੰਧ ਕੈਰੋਂ ਕਤਲਕਾਂਡ ਨਾਲ ਜੋੜਿਆ ਜਾਵੇ। ਕੈਰੋਂ ਕਤਲਕਾਂਡ ਨੂੰ ਸਿਆਸੀ ਕਤਲ ਦੱਸਦਿਆਂ ਸ਼੍ਰੀ ਮਹਾਜਨ ਨੇ ਕਿਹਾ ਕਿ ਪੁਲਿਸ ਨੇ ਆਪਣੀ ਸਾਖ ਬਚਾਉਣ ਲਈ ਸੁੱਚਾ ਸਿੰਘ ਨੂੰ ਝੂਠਾ ਫਸਾਇਆ। ਅਸਲ ਵਿੱਚ ਸਰਦਾਰ ਕੈਰੋਂ ਦੇ ਕਤਲ ਦਾ ਕਾਰਨ ਸਰਦਾਰ ਦਰਬਾਰਾ ਸਿੰਘ ਸਨ, ਜੋ ਉਸ ਸਮੇਂ Punjab ਦੇ ਗ੍ਰਹਿ ਮੰਤਰੀ ਸਨ, ਪਰ ਪੁਲਿਸ ਨੇ ਉਹਨਾਂ ਦੇ ਇਸ ਰੁਤਬੇ ਕਾਰਨ ਹੱਥ ਨਹੀਂ ਪਾਇਆ ਉਹਨਾਂ ਨੂੰ। ਸੁੱਚਾ ਸਿੰਘ ਦੇ ਬਿਆਨ ਅਨੁਸਾਰ ਉਸ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ ਸੀ। ਕੇਵਲ ਸਰਦਾਰ ਦਰਬਾਰਾ ਸਿੰਘ ਦੇ ਕਹਿਣ ਤੇ ਉਸ ਨੂੰ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਨਾਲ ਉਸ ਦਾ ਵੈਰ ਚੱਲਿਆ ਆ ਰਿਹਾ ਸੀ। ਦੂਸਰੇ ਮੁਲਜ਼ਮ ਇਸ ਲਈ ਫਸਾਏ ਗਏ ਕਿਉਂਕਿ ਪੁਲਿਸ ਉਹਨਾਂ ਨੂੰ ਸੁੱਚਾ ਸਿੰਘ ਦਾ ਮਿੱਤਰ ਸਮਝਦੀ ਸੀ। ਸੁੱਖ ਲਾਲ ਨੂੰ ਵੀ ਇਸ ਲਈ ਗ੍ਰਿਫਤਾਰ ਕੀਤਾ ਗਿਆ ਕਿਉਂਕਿ ਉਹ ਸੁੱਚਾ ਸਿੰਘ ਦਾ ਮਿੱਤਰ ਸੀਗਾ। ਉਸ ਨੇ ਇਸਤਗਾਸਾ ਦੀ ਕਹਾਣੀ ਦਾ ਸਮਰਥਨ ਨਹੀਂ ਕੀਤਾ। ਬਚਾਓ ਪੱਖ ਅਨੁਸਾਰ ਬਲਦੇਵ ਸਿੰਘ ਸੰਘਾ, ਨਾਹਰ ਸਿੰਘ ਫੌਜੀ ਅਤੇ ਸੁੱਖ ਲਾਲ ਦੇ ਵਿਚਕਾਰ ਵਾਅਦਾ ਮਾਫ ਗਵਾਹ ਬਣਨ ਦੀ ਦੌੜ ਲੱਗੀ ਹੋਈ ਸੀ। ਪੁਲਿਸ ਨੇ ਤਿੰਨਾਂ ਨੂੰ ਹੀ ਮੁਆਫੀ ਦਾ ਭਰੋਸਾ ਦਿੱਤਾ ਸੀ, ਪਰ ਜਦ ਸੁੱਖ ਲਾਲ ਨੂੰ ਵਾਅਦਾ ਮਾਫ ਗਵਾਹ ਬਣਾਏ ਜਾਣ ਦਾ ਪਤਾ ਬਲਦੇਵ ਸਿੰਘ, ਨਾਹਰ ਸਿੰਘ ਨੂੰ ਹੋਇਆ ਤਾਂ ਉਹਨਾਂ ਨੇ ਜਾਣਿਆ ਕਿ ਪੁਲਿਸ ਨੇ ਉਹਨਾਂ ਨੂੰ ਮੁਆਫੀ ਦਿਵਾਉਣ ਦਾ ਝੂਠਾ ਦਿਲਾਸਾ ਦਿੱਤਾ ਸੀ। ਇਸੇ ਲਈ ਇਹਨਾਂ ਮੁਲਜ਼ਮਾਂ ਨੇ ਆਪਣੇ ਇਕਬਾਲੀ ਬਿਆਨਾਂ ਤੋਂ ਕਿਨਾਰਾ ਕਰ ਲਿਆ ਤੇ ਪੁਲਿਸ ਤੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਬਿਆਨ ਮਰਜ਼ੀ ਨਾਲ ਦਿੱਤੇ ਬਿਆਨ ਨਹੀਂ ਸਨ, ਉਹਨਾਂ ਨੂੰ ਮਾਰਕੁੱਟ, ਦਹਿਸ਼ਤ ਅਤੇ ਲਾਲਚ ਦੇ ਕੇ ਅਜਿਹੇ ਬਿਆਨ ਦੇਣ ਲਈ ਮਜਬੂਰ ਕੀਤਾ ਗਿਆ ਸੀ। ਮੁਲਜ਼ਮਾਂ ਦੇ ਵਕੀਲ ਨੇ ਸੁਪਰੀਮ ਕੋਰਟ ਦੇ ਫੈਸਲਿਆਂ ਦਾ ਹਵਾਲਾ ਦਿੰਦਿਆਂ ਆਪਣੀਆਂ ਦਲੀਲਾਂ ਜਾਰੀ ਰੱਖਦਿਆਂ ਕਿਹਾ ਕਿ ਮੁਲਜ਼ਮਾਂ ਨੂੰ ਮੁੱਕਰੇ ਇਕਬਾਲੀ ਬਿਆਨਾਂ ਦੇ ਆਧਾਰ ਤੇ ਸਜ਼ਾ ਨਹੀਂ ਦਿੱਤੀ ਜਾ ਸਕਦੀ। ਉਹਨਾਂ ਨੇ ਇਹ ਵੀ ਕਿਹਾ ਕਿ ਮੁਲਜ਼ਮਾਂ ਨੂੰ ਇਕਬਾਲੀ ਬਿਆਨ ਦੇਣ ਤੋਂ ਪਹਿਲਾਂ ਸੋਚਣ ਦਾ ਬਹੁਤ ਘੱਟ ਸਮਾਂ ਮਿਲਿਆ ਸੀ, ਜਦਕਿ ਉਹਨਾਂ ਨੂੰ ਘੱਟੋ-ਘੱਟ 24 ਘੰਟੇ ਪੁਲਿਸ ਦੇ ਪ੍ਰਭਾਵ ਤੋਂ ਦੂਰ ਰੱਖਿਆ ਜਾਣਾ ਚਾਹੀਦਾ ਸੀ। ਉਹਨਾਂ ਨੇ ਇਸ ਤੱਥ ਦਾ ਜ਼ਿਕਰ ਕੀਤਾ ਕਿ ਨਾਹਰ ਸਿੰਘ ਫੌਜੀ ਲਗਾਤਾਰ 40 ਦਿਨ ਪੁਲਿਸ ਹਿਰਾਸਤ ਵਿੱਚ ਰਿਹਾ ਅਤੇ ਇਸ ਦੌਰਾਨ ਪੁਲਿਸ ਉਸ ਨੂੰ ਮਾਰਦੀ ਕੁੱਟਦੀ ਰਹੀ ਤੇ ਉਸ ਨੂੰ ਵਾਅਦਾ ਮਾਫ ਗਵਾਹ ਬਣਾਉਣ ਦਾ ਲਾਲਚ ਵੀ ਦਿੰਦੀ ਰਹੀ ਉਹ।
ਪੁਲਿਸ ਹਿਰਾਸਤ ਤੋਂ ਤੁਰੰਤ ਮਗਰੋਂ ਉਸ ਵੱਲੋਂ ਦਿੱਤਾ ਗਿਆ ਕਥਿਤ ਇਕਬਾਲੀ ਬਿਆਨ ਪੁਲਿਸ ਪ੍ਰਭਾਵ ਤੋਂ ਮੁਕਤ ਨਹੀਂ ਸੀਗਾ। ਯੋਗ ਸੈਸ਼ਨ ਜੱਜ ਦੇ ਫੈਸਲੇ ਦੀ ਆਲੋਚਨਾ ਕਰਦਿਆਂ ਸ਼੍ਰੀ ਮਹਾਜਨ ਨੇ ਕਿਹਾ ਕਿ ਟਰਾਇਲ ਕੋਰਟ ਨੇ ਜੋ ਢੰਗ ਅਪਣਾ ਕੇ ਮੁਲਜ਼ਮਾਂ ਨੂੰ ਸਜ਼ਾ ਦਿੱਤੀ ਹੈ, ਉਹ ਗਲਤ ਹੈ। ਟਰਾਇਲ ਲਈ ਉਚਿਤ ਨਹੀਂ ਸੀ ਕਿ ਉਹ ਪਹਿਲਾਂ ਮੁਲਜ਼ਮਾਂ ਦੀ ਇਕਬਾਲੀ ਬਿਆਨਾਂ ਨੂੰ ਇਸਤਗਾਸਾ ਦੀ ਕਹਾਣੀ ਦਾ ਆਧਾਰ ਬਣਾਉਂਦੀ ਅਤੇ ਫਿਰ ਦੂਸਰੇ ਗਵਾਹਾਂ ਦੀਆਂ ਸ਼ਹਾਦਤਾਂ ਦਾ ਮੁਲਾਂਕਣ ਕਰਦੀ ਉਹ। ਕਾਨੂੰਨ ਦੇ ਅਨੁਸਾਰ ਯੋਗ ਸੈਸ਼ਨ ਜੱਜ ਨੂੰ ਚਾਹੀਦਾ ਸੀ ਕਿ ਉਹ ਪਹਿਲਾਂ ਦੂਸਰੀਆਂ ਸ਼ਹਾਦਤਾਂ ਤੇ ਵਿਚਾਰ ਕਰਦੇ ਅਤੇ ਜੇ ਉਹ ਸੰਤੁਸ਼ਟ ਹੋ ਜਾਂਦੇ ਤਾਂ ਇਕਬਾਲੀ ਬਿਆਨਾਂ ਨੂੰ ਮੁਲਜ਼ਮਾਂ ਵਿਰੁੱਧ ਵਰਤਦੇ। ਚਸ਼ਮਦੀਦ ਗਵਾਹਾਂ ਦੇ ਬਿਆਨਾਂ ਨੂੰ ਝੂਠਾ ਤੇ ਗੈਰ ਕੁਦਰਤੀ ਦੱਸਦਿਆਂ ਬਚਾਓ ਪੱਖ ਵੱਲੋਂ ਇਹ ਕਿਹਾ ਗਿਆ ਕਿ ਪੁਲਿਸ ਨੇ ਉਹਨਾਂ ਨੂੰ ਇਸਤਗਾਸਾ ਦੀ ਕਹਾਣੀ ਵਿੱਚ ਫਿੱਟ ਕੀਤਾ ਸੀ। ਸੀਤਾ ਰਾਮ ਬੇਲਦਾਰ ਘਟਨਾ ਵਾਲੀ ਥਾਂ ਤੇ ਮੌਜੂਦ ਨਹੀਂ ਸੀਗਾ। ਜੇ ਹੁੰਦਾ ਤਾਂ ਕਾਤਲ ਉਸ ਦਾ ਵੀ ਕਤਲ ਕਰਨ ਨੂੰ ਨਾ ਉੱਕਦੇ, ਕਿਉਂਕਿ ਉਹ ਆਪਣੇ ਪਿੱਛੇ ਕੋਈ ਸਬੂਤ ਨਹੀਂ ਛੱਡਣਾ ਚਾਹੁੰਦੇ ਸਨ। ਸਰਦਾਰ ਕੈਰੋਂ ਤੇ ਤਿੰਨਾਂ ਸਾਥੀਆਂ ਨੂੰ ਇਸ ਲਈ ਜਾਨ ਤੋਂ ਹੱਥ ਧੋਣੇ ਪਏ ਕਿਉਂਕਿ ਕਾਤਲ ਨਹੀਂ ਚਾਹੁੰਦੇ ਸਨ ਕਿ ਕੋਈ ਉਹਨਾਂ ਵਿਰੁੱਧ ਗਵਾਹੀ ਦੇ ਸਕੇ। ਵੈਸੇ ਵੀ ਸੀਤਾ ਰਾਮ ਦਾ ਮੌਕੇ ਤੇ ਹੋਣਾ ਇਹ ਸੱਚ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਦੁਪਹਿਰ ਦੀ ਛੁੱਟੀ ਕਾਰਨ ਸਾਰੇ ਮਜ਼ਦੂਰ ਛੁੱਟੀ ਕਰ ਗਏ ਸਨ। ਉਹ ਇਕੱਲਾ ਹੀ ਉੱਥੇ ਕਿਉਂ ਰਹਿ ਗਿਆ ਸੀ? ਬਚਾਓ ਪੱਖ ਨੇ ਇਹ ਇਲਜ਼ਾਮ ਲਗਾਇਆ ਕਿ ਬੱਸ ਨੂੰ ਰੋਕੇ ਜਾਣ ਦੀ ਕਹਾਣੀ ਪੁਲਿਸ ਨੇ ਇਸ ਲਈ ਘੜੀ ਸੀ ਤਾਂ ਕਿ ਮੌਕੇ ਦੇ ਗਵਾਹ ਪੈਦਾ ਕੀਤੇ ਜਾ ਸਕਣ। ਮੁਲਜ਼ਮ ਨਾਹਰ ਸਿੰਘ ਫੌਜੀ ਨੂੰ ਬੇਕਸੂਰ ਸਿੱਧ ਕਰਨ ਲਈ ਉਹ ਦਲੀਲਾਂ ਦਿੱਤੀਆਂ ਗਈਆਂ ਸਨ ਕਿ ਉਸ ਦਾ ਕੈਰੋਂ ਦੇ ਕਤਲ ਦਾ ਕੋਈ ਉਦੇਸ਼ ਨਹੀਂ ਸੀਗਾ। ਉਸ ਦਾ ਇਕਬਾਲੀ ਬਿਆਨ ਮਾਰਕੁੱਟ, ਦਬਾਅ ਤੇ ਲਾਲਚ ਰਾਹੀਂ ਦਰਜ ਕੀਤਾ ਗਿਆ ਸੀ। ਉਸ ਦੇ ਵਕੀਲ ਨੇ ਇਸਤਗਾਸਾ ਦੀ ਕਹਾਣੀ ਦੇ ਇਸ ਹਿੱਸੇ ਨੂੰ ਝੂਠਾ ਤੇ ਭਰੋਸਾ ਰਹਿਤ ਦੱਸਿਆ ਕਿ ਕਤਲ ਮਗਰੋਂ ਨਾਹਰ ਸਿੰਘ ਆਪਣੇ ਸਾਥੀਆਂ ਨਾਲ ਪੈਦਲ ਹੀ 20-22 ਮੀਲ ਚੱਲ ਕੇ ਖੁਸ਼ੀ ਰਾਮ ਦੇ ਘਰ ਪਹੁੰਚਿਆ ਸੀ। ਉਪਰੋਕਤ ਦਲੀਲ ਦੇ ਸਮਰਥਨ ਵਿੱਚ ਰਿਕਾਰਡ ਵਿੱਚ ਆਪਣੇ ਇਸ ਤੱਥ ਦਾ ਹਵਾਲਾ ਦੇ ਕੇ ਇਹ ਕਿਹਾ ਕਿ ਆਪਰੇਸ਼ਨ ਰਾਹੀਂ ਨਾਹਰ ਸਿੰਘ ਦਾ ਇੱਕ ਫੇਫੜਾ ਕੱਢੇ ਜਾਣ ਕਾਰਨ ਉਹ ਇੰਨੀ ਦੂਰ ਤੱਕ ਲਗਾਤਾਰ ਚੱਲ ਹੀ ਨਹੀਂ ਸੀ ਸਕਦਾ, ਕਿਉਂਕਿ ਮੈਡੀਕਲ ਸਰਟੀਫਿਕੇਟ ਦੇ ਅਨੁਸਾਰ ਉਹਦੇ ਸਰੀਰ ਦੀ 30% ਸ਼ਕਤੀ ਨਸ਼ਟ ਹੋ ਚੁੱਕੀ ਸੀ। ਬਚਾਓ ਪੱਖ ਨੇ ਪੁਲਿਸ ਤੇ ਇਹ ਇਲਜ਼ਾਮ ਵੀ ਲਗਾਇਆ ਕਿ ਨਾਹਰ ਸਿੰਘ ਕਈ ਦਿਨ ਪਹਿਲਾਂ ਰਾਜਸਥਾਨ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਪਰ ਰਿਕਾਰਡ ਵਿੱਚ ਉਸ ਦੀ ਗ੍ਰਿਫਤਾਰੀ ਮਗਰੋਂ ਦੀ ਦਿਖਾਈ ਗਈ ਕਿਉਂਕਿ ਉਸ ਨੂੰ ਗਵਾਹਾਂ ਨੂੰ ਦਿਖਾਇਆ ਜਾਣਾ ਸੀ। ਮੁਲਜ਼ਮ ਬਲਦੇਵ ਸਿੰਘ ਸੰਘਾ ਦੇ ਵਕੀਲ ਸ਼੍ਰੀ ਆਰ.ਕੇ. ਝਿੱਬਰ ਨੇ ਹਾਈ ਕੋਰਟ ਦੇ ਲਾਇਕ ਜੱਜਾਂ ਅੱਗੇ ਬਹਿਸ ਕਰਦਿਆਂ ਕਿਹਾ ਕਿ ਬਲਦੇਵ ਸਿੰਘ ਸੰਘਾ ਕਾਤਲ ਨਹੀਂ ਹੈਗਾ, ਸਗੋਂ ਉਹ ਤਾਂ ਆਪਣੇ ਮਿੱਤਰ ਸਫਦਲ ਸਿੰਘ ਦੇ ਹੱਥ ਲਾਲਚ ਕਾਰਨ ਫਸ ਗਿਆ ਸੀਗਾ। ਸਫਦਲ ਨੇ ਉਸ ਨੂੰ ਮੋਨੇ ਮੁਲਜ਼ਮ ਦਾ ਰੋਲ ਅਦਾ ਕਰਨ ਲਈ ਤਿਆਰ ਕਰ ਲਿਆ ਸੀ ਤਾਂ ਕਿ ਸਰਕਾਰ ਵੱਲੋਂ ਐਲਾਨ ਕੀਤਾ 50,000 ਰੁਪਇਆ ਇਨਾਮ ਪ੍ਰਾਪਤ ਕੀਤਾ ਜਾ ਸਕੇ। ਉਸ ਨੂੰ ਪੁਲਿਸ ਗਜ਼ਟ ਵਿੱਚ ਛਾਪੇ ਹੁਲੀਏ ਦਾ ਵੇਰਵਾ ਦਿਖਾ ਕੇ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਮੋਨਾ ਮੁਲਜ਼ਮ ਬਣਾ ਕੇ ਉਹ ਇਨਾਮ ਵੀ ਪ੍ਰਾਪਤ ਕਰ ਸਕਦਾ ਹੈ ਤੇ ਹੁਲੀਆ ਨਾ ਮਿਲਣ ਕਰਕੇ ਉਹ ਬਰੀ ਵੀ ਹੋ ਜਾਵੇਗਾ। ਬਚਾਓ ਪੱਖ ਦੇ ਅਨੁਸਾਰ ਬਲਦੇਵ ਸਿੰਘ ਲਾਲਚ ਵਿੱਚ ਆ ਗਿਆ ਸੀ ਅਤੇ ਉਸ ਨੇ ਸਫਦਲ ਦੇ ਕਹਿਣ ਤੇ ਮੋਨੇ ਮੁਲਜ਼ਮ ਦਾ ਨਾਟਕ ਕਰਨਾ ਮੰਨ ਲਿਆ ਸੀਗਾ, ਕਿਉਂਕਿ ਸਫਦਲ ਨੇ ਉਸ ਨੂੰ ਵਿਸ਼ਵਾਸ ਦਿਵਾਇਆ ਸੀ ਵੀ ਉਹ ਆਪਣੇ ਭਣੋਈਏ ਨੂੰ ਮੁਖਬਰ ਬਣਾ ਕੇ 50,000 ਰੁਪਏ ਦਾ ਇਨਾਮ ਪ੍ਰਾਪਤ ਕਰਕੇ ਉਸ ਨੂੰ ਦੇ ਦੇਵੇਗਾ। ਇਸ ਵਿਸ਼ਵਾਸ ਦੇ ਅਧੀਨ ਸਫਦਲ ਨੇ ਆਪਣੇ ਦਸਤਖਤਾਂ ਵਾਲੇ ਰਸੀਦੀ ਟਿਕਟ ਲੱਗੇ ਹੋਏ ਦੋ ਖਾਲੀ ਕਾਗਜ਼ ਮੁਲਜ਼ਮ ਦੇ ਵੱਡੇ ਭਰਾ ਅਮਰਜੀਤ ਸੰਘਾ ਨੂੰ ਦਿੱਤੇ ਸਨ ਤਾਂ ਕਿ ਉਹ ਇਹਨਾਂ ਦੇ ਇਨਾਮ ਦੀ ਰਕਮ ਉਸ ਸਥਿਤੀ ਵਿੱਚ ਭਰ ਲਵੇ ਜੇ ਸਫਦਲ ਵਾਅਦੇ ਤੋਂ ਮੁੱਕਰ ਜਾਵੇ। ਬਹਿਸ ਦੌਰਾਨ ਬਲਦੇਵ ਸਿੰਘ ਵੱਲੋਂ ਹਾਈ ਕੋਰਟ ਵਿੱਚ ਇੱਕ ਅਰਜ਼ੀ ਦਿੱਤੀ ਗਈ ਸੀ ਕਿ ਉਸ ਨੂੰ ਹਾਈ ਕੋਰਟ ਵਿੱਚ ਬੁਲਾਇਆ ਜਾਵੇ ਅਤੇ ਇਸ ਗੱਲ ਦਾ ਮੁਆਇਨਾ ਕੀਤਾ ਜਾਵੇ ਕਿ ਕੀ ਉਹ ਪੁਲਿਸ ਗਜ਼ਟ ਵਿੱਚ ਦਿੱਤੇ ਮੋਨੇ ਮੁਲਜ਼ਮ ਦੇ ਹੁਲੀਏ ਨਾਲ ਮਿਲਦਾ ਹੈ ਕਿ ਨਹੀਂ।
ਮੁਲਜ਼ਮ ਦਾ ਇਹ ਦਾਅਵਾ ਸੀ ਵੀ ਉਸ ਦਾ ਹੁਲੀਆ ਕਿਸੇ ਵੀ ਦ੍ਰਿਸ਼ਟੀ ਤੋਂ ਗਜ਼ਟ ਵਿੱਚ ਦਿੱਤੇ ਹੁਲੀਏ ਨਾਲ ਨਹੀਂ ਮਿਲਦਾ। ਭਾਵੇਂ ਅਪੀਲ ਦੀ ਸੁਣਵਾਈ ਕਰ ਰਹੇ ਇੱਕ ਜੱਜ ਸ਼੍ਰੀ ਗੁਰਦੇਵ ਸਿੰਘ ਨੇ ਮੁਲਜ਼ਮ ਦੀ ਅਰਜ਼ੀ ਨੂੰ ਉਚਿਤ ਠਹਿਰਾਉਂਦੇ ਹੋਏ ਉਸ ਨੂੰ ਆਪਣੇ ਅੱਗੇ ਪੇਸ਼ ਹੋਣ ਦਾ ਹੁਕਮ ਦੇ ਦਿੱਤਾ ਸੀ, ਪਰ ਦੂਸਰੇ ਦੋਹਾਂ ਜੱਜਾਂ ਨੇ ਅਰਜ਼ੀ ਰੱਦ ਕਰ ਦਿੱਤੀ ਸੀ। ਇਸ ਤਰ੍ਹਾਂ ਮੁਲਜ਼ਮ ਹਾਈ ਕੋਰਟ ਵਿੱਚ ਪੇਸ਼ ਨਹੀਂ ਕੀਤੇ ਗਏ ਸਨ। ਅਪੀਲ ਦੀ ਬਹਿਸ ਕਈ ਮਹੀਨੇ ਚੱਲਦੀ ਰਹੀ। ਬਚਾਓ ਪੱਖ ਵੱਲੋਂ ਪੁਲਿਸ ਜਾਂਚ, ਇਸਤਗਾਸਾ ਦੀ ਕਹਾਣੀ ਅਤੇ ਗਵਾਹਾਂ ਨੂੰ ਝੂਠਾ ਸਿੱਧ ਕਰਨ ਦਾ ਯਤਨ ਕੀਤਾ ਸੀ। ਇਸ ਤੋਂ ਉਲਟ ਇਸਤਗਾਸਾ ਵੱਲੋਂ ਇਹ ਸਿੱਧ ਕਰਨ ਦੇ ਪੱਖ ਵਿੱਚ ਦਲੀਲਾਂ ਦਿੱਤੀਆਂ ਗਈਆਂ ਸਨ ਕਿ ਪੁਲਿਸ ਇਮਾਨਦਾਰ ਸੀ, ਇਸਤਗਾਸਾ ਦੀ ਕਹਾਣੀ ਅਤੇ ਗਵਾਹ ਨਾ ਕੇਵਲ ਸੁਭਾਵਕ ਸਨ ਬਲਕਿ ਸੱਚੇ ਵੀ ਸਨ ਉਹ। ਦੋਹਾਂ ਪਾਸਿਆਂ ਦੀਆਂ ਦਲੀਲਾਂ ਸੁਣਨ ਮਗਰੋਂ 21 ਸਤੰਬਰ ਸੰਨ 1970 ਨੂੰ ਮੁਲਜ਼ਮਾਂ ਦੀ ਅਪੀਲ ਬਹੁਮਤ ਨਾਲ ਰੱਦ ਕਰ ਦਿੱਤੀ ਗਈ ਅਤੇ ਉਹਨਾਂ ਦੀ ਫਾਂਸੀ ਦੀ ਸਜ਼ਾ ਬਹਾਲ ਰਹੀ। Punjab ਅਤੇ ਹਰਿਆਣਾ ਹਾਈ ਕੋਰਟ ਦੇ ਲਾਇਕ ਜੱਜ ਸ਼੍ਰੀ ਪ੍ਰੇਮ ਚੰਦ ਪੰਡਤ ਅਤੇ ਸ਼੍ਰੀ ਰਣਜੀਤ ਸਿੰਘ ਸਰਕਾਰੀਆ ਨੇ ਆਪਣੇ ਸਾਂਝੇ ਫੈਸਲੇ ਵਿੱਚ ਸੁੱਚਾ ਸਿੰਘ, ਬਲਦੇਵ ਸਿੰਘ ਸੰਘਾ ਅਤੇ ਨਾਹਰ ਸਿੰਘ ਫੌਜੀ ਨੂੰ ਕੈਰੋਂ ਕਤਲਕਾਂਡ ਦੇ ਅਪਰਾਧੀ ਕਰਾਰ ਦਿੰਦੇ ਹੋਏ ਸੈਸ਼ਨ ਜੱਜ ਵੱਲੋਂ ਦਿੱਤੀ ਗਈ ਮੌਤ ਦੀ ਸਜ਼ਾ ਨੂੰ ਉਚਿਤ ਦੱਸਿਆ ਸੀ। ਇਹਦੇ ਉਲਟ ਤੀਸਰੇ ਜੱਜ ਸ਼੍ਰੀ ਗੁਰਦੇਵ ਸਿੰਘ ਨੇ ਆਪਣੇ ਘੱਟ ਗਿਣਤੀ ਨਿਰਣੇ ਵਿੱਚ ਮੁਲਜ਼ਮਾਂ ਨੂੰ ਕਤਲ ਅਤੇ ਅਗਵਾ ਦੇ ਦੋਸ਼ ਤੋਂ ਸਾਫ਼ ਬਰੀ ਕਰ ਦਿੱਤਾ ਅਤੇ ਕਿਹਾ ਹੈ ਕਿ ਇਸਤਗਾਸਾ ਦੀ ਕਹਾਣੀ ਸਿੱਧ ਹੀ ਨਹੀਂ ਹੋ ਸਕੀ। ਉਹਨਾਂ ਨੇ ਪੁਲਿਸ ਅਫਸਰਾਂ ਦੇ ਆਚਰਣ ਤੇ ਟਿੱਪਣੀ ਕਰਦਿਆਂ ਕਿਹਾ ਵੀ ਜਿੱਥੋਂ ਤੱਕ ਮੁਕੱਦਮੇ ਦੀ ਜਾਂਚ ਦਾ ਸਬੰਧ ਹੈ, ਉਹਨਾਂ ਨੇ ਰਿਕਾਰਡ ਦੀ ਪੜਤਾਲ ਮਗਰੋਂ ਇਹ ਪਾਇਆ ਕਿ ਜਾਂਚ ਅਧਿਕਾਰੀਆਂ ਨੇ ਮੁਲਜ਼ਮਾਂ ਦੇ ਅਨੇਕਾਂ ਢੰਗ ਅਪਣਾ ਕੇ ਪੁਲਿਸ ਹਿਰਾਸਤ ਵਿੱਚ 14 ਦਿਨ ਤੋਂ ਵੱਧ ਰੱਖਿਆ, ਜਦਕਿ ਕਾਨੂੰਨ ਅਜਿਹੀ ਇਜਾਜ਼ਤ ਨਹੀਂ ਦਿੰਦਾ। ਉਹਨਾਂ ਦਾ ਇੱਕ ਢੰਗ ਇਹ ਵੀ ਸੀਗਾ ਕਿ ਮੁਲਜ਼ਮਾਂ ਦੀ ਗ੍ਰਿਫਤਾਰੀ ਪੁਰਾਣੇ ਕੇਸਾਂ ਵਿੱਚ ਦਿਖਾਈ ਜਾਵੇ, ਜਿਨ੍ਹਾਂ ਦਾ ਨਾ ਤਾਂ ਕੋਈ ਅਤਾ ਪਤਾ ਲੱਗਦਾ ਸੀ ਤੇ ਨਾ ਹੀ ਮੁਲਜ਼ਮਾਂ ਦਾ ਕੋਈ ਸਬੰਧ ਸੀ ਉਹਦੇ ਨਾਲ। ਇਹ ਸਭ ਇਸ ਲਈ ਕੀਤਾ ਜਾਂਦਾ ਰਿਹਾ ਤਾਂ ਕਿ ਮੁਲਜ਼ਮਾਂ ਨੂੰ ਇਕਬਾਲੀ ਬਿਆਨ ਦੇਣ ਲਈ ਤਿਆਰ ਕੀਤਾ ਜਾ ਸਕੇ। ਵਾਅਦਾ ਮਾਫ ਗਵਾਹ ਸੁਖਲਾਲ, ਮੁਲਜ਼ਮ ਬਲਦੇਵ ਸਿੰਘ ਸੰਘਾ ਤੇ ਨਾਹਰ ਸਿੰਘ ਫੌਜੀ ਨੂੰ ਵੱਧ ਸਮਾਂ ਇਸ ਲਈ ਹਿਰਾਸਤ ਵਿੱਚ ਰੱਖਿਆ ਗਿਆ ਤਾਂ ਕਿ ਪੁਲਿਸ ਉਹਨਾਂ ਤੇ ਇਕਬਾਲੀ ਬਿਆਨ ਦੇਣ ਲਈ ਦਬਾਅ ਪਾ ਸਕੇ ਅਤੇ ਉਹਨਾਂ ਨੂੰ ਬਿਆਨ ਚੰਗੀ ਤਰ੍ਹਾਂ ਰਟਾ ਦਿੱਤੇ ਜਾਣ ਤਾਂ ਕਿ ਇਸਤਗਾਸਾ ਦੀ ਕਹਾਣੀ ਨੂੰ ਬਲ ਮਿਲ ਸਕੇ। ਲਾਇਕ ਜੱਜ ਸ਼੍ਰੀ ਗੁਰਦੇਵ ਸਿੰਘ ਦੀ ਰਾਏ ਅਨੁਸਾਰ ਪੁਲਿਸ ਨੇ ਮੁਲਜ਼ਮਾਂ ਅਤੇ ਸੁਖਲਾਲ ਦੇ ਇਕਬਾਲੀ ਬਿਆਨ ਉਹਨਾਂ ਨੂੰ ਵਾਅਦਾ ਮਾਫ ਗਵਾਹ ਬਣਾਉਣ ਦੇ ਲਾਲਚ ਦੇ ਕੇ ਪ੍ਰਾਪਤ ਕੀਤੇ ਸਨ। ਇਸ ਤੋਂ ਬਿਨਾਂ ਪੁਲਿਸ ਨੇ ਮੁਲਜ਼ਮਾਂ ਤੇ ਹੋਰ ਹਰ ਤਰ੍ਹਾਂ ਦੇ ਹਥਕੰਡੇ ਵਰਤੇ ਸਨ ਤਾਂ ਕਿ ਉਹ ਬਿਆਨ ਦੇਣ ਲਈ ਤਿਆਰ ਹੋ ਜਾਣ। ਸ਼੍ਰੀ ਗੁਰਦੇਵ ਸਿੰਘ ਨੇ ਆਪਣੇ ਨਿਰਣੇ ਵਿੱਚ ਲਿਖਿਆ ਕਿ ਭਾਵੇਂ ਸੁੱਚਾ ਸਿੰਘ ਉੱਚਾ ਪਿੰਡ ਮਰਡਰ ਕੇਸ ਵਿੱਚ ਫਰਾਰ ਸੀ ਅਤੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਇਸ ਕੇਸ ਵਿੱਚ ਬਹੁਤ ਜ਼ਿਆਦਾ ਤੇ ਅਨੁਚਿਤ ਦਿਲਚਸਪੀ ਲੈ ਕੇ ਇਸ ਨੂੰ ਸਫਲ ਬਣਾਉਣ ਲਈ ਜਾਂ ਦੋਸ਼ੀਆਂ ਨੂੰ ਸਜ਼ਾ ਕਰਵਾਉਣ ਵਿੱਚ ਬਹੁਤ ਜ਼ੋਰ ਲਾਇਆ ਸੀ, ਪਰ ਉਹ ਇਹ ਮੰਨ ਨਹੀਂ ਸਕਦੇ ਕਿ ਸੁੱਚਾ ਸਿੰਘ ਨੇ ਕੈਰੋਂ ਦੇ ਕਤਲ ਕਰਨ ਦੀ ਸਾਜ਼ਿਸ਼ ਰਚੀ ਸੀ। ਇਸ ਤੱਥ ਨੂੰ ਵੀ ਝੁਠਲਾਇਆ ਨਹੀਂ ਜਾ ਸਕਦਾ ਕਿ ਇਹਨਾਂ ਕਥਿਤ ਸਾਜ਼ਿਸ਼ਾਂ ਦਾ ਸਰਦਾਰ ਕੈਰੋਂ ਦੇ ਨਾਲ ਮਾਰੇ ਗਏ ਉਹਨਾਂ ਦੇ ਤਿੰਨ ਸਾਥੀਆਂ ਨਾਲ ਕੋਈ ਦਵੇਸ਼ ਨਹੀਂ ਸੀਗਾ। ਜੇ ਮੰਨ ਵੀ ਲਿਆ ਜਾਵੇ ਕਿ ਸੁੱਚਾ ਸਿੰਘ ਦੇ ਮਨ ਵਿੱਚ ਉੱਚਾ ਪਿੰਡ ਮਰਡਰ ਕੇਸ ਦੇ ਕਾਰਨ ਸਰਦਾਰ ਕੈਰੋਂ ਦੇ ਪ੍ਰਤੀ ਵੈਰ ਭਾਵ ਸੀਗਾ, ਤਾਂ ਵੀ ਇਹ ਨਹੀਂ ਕਿਹਾ ਜਾ ਸਕਦਾ ਕਿ ਦੂਸਰੇ ਮੁਲਜ਼ਮਾਂ ਦਾ ਸਰਦਾਰ ਕੈਰੋਂ ਦਾ ਕਤਲ ਕਰਨ ਦਾ ਕੋਈ ਉਦੇਸ਼ ਸੀਗਾ।
ਵਾਅਦਾ ਮਾਫ ਗਵਾਹ ਸੁਖਲਾਲ ਦੇ ਬਿਆਨ ਨੂੰ ਝੂਠਾ ਦੱਸਦਿਆਂ ਜੱਜ ਨੇ ਕਿਹਾ ਕਿ ਸਾਜ਼ਿਸ਼ ਦਾ ਇਲਜ਼ਾਮ ਮੁਲਜ਼ਮਾਂ ਵਿਰੁੱਧ ਸਿੱਧ ਨਹੀਂ ਹੁੰਦਾ, ਕਿਉਂਕਿ ਨਾ ਤਾਂ ਸੁਖਲਾਲ ਦੇ ਬਿਆਨ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ ਅਤੇ ਨਾ ਹੀ ਦੂਸਰੇ ਗਵਾਹਾਂ ਦੀ ਗਵਾਹੀ ਤੋਂ ਸਾਜ਼ਿਸ਼ ਦੀ ਕਹਾਣੀ ਨੂੰ ਕੋਈ ਸਮਰਥਨ ਮਿਲਦਾ ਹੈ। ਸ਼੍ਰੀ ਗੁਰਦੇਵ ਸਿੰਘ ਨੇ ਇਸਤਗਾਸਾ ਦੀ ਕਹਾਣੀ ਤੇ ਵਿਅੰਗ ਕਰਦਿਆਂ ਲਿਖਿਆ ਕਿ ਕਤਲਾਂ ਦੇ ਇਲਜ਼ਾਮ ਦੇ ਸਮਰਥਨ ਵਿੱਚ ਇਸਤਗਾਸਾ ਨੇ ਹਰ ਤਰ੍ਹਾਂ ਸੰਭਵ ਸ਼ਹਾਦਤਾਂ ਪੇਸ਼ ਕੀਤੀਆਂ, ਪਰ ਮ੍ਰਿਤਕਾਂ ਦੇ ਬਿਆਨ ਪੇਸ਼ ਨਹੀਂ ਕੀਤੇ, ਕਿਉਂਕਿ ਸਰਦਾਰ ਕੈਰੋਂ ਤੇ ਉਹਨਾਂ ਦੇ ਸਾਥੀਆਂ ਦੀ ਤੁਰੰਤ ਮੌਤ ਦੇ ਕਾਰਨ ਉਹਨਾਂ ਦੇ ਬਿਆਨ ਪ੍ਰਾਪਤ ਨਹੀਂ ਸਨ। ਚਸ਼ਮਦੀਦ ਗਵਾਹਾਂ ਦੀ ਗਵਾਹੀ ਤੋਂ ਬਿਨਾਂ ਹਥਿਆਰਾਂ ਦੀ ਬਰਾਮਦਗੀ, ਮੁਲਜ਼ਮਾਂ ਦੇ ਇਕਬਾਲੀ ਬਿਆਨ, ਵਾਅਦਾ ਮਾਫ ਗਵਾਹ ਦੀ ਸਾਜ਼ਿਸ਼ ਨਾਲ ਸੰਬੰਧਿਤ ਗਵਾਹੀ ਅਤੇ ਵਾਰਦਾਤ ਮਗਰੋਂ ਮੁਲਜ਼ਮਾਂ ਦੀਆਂ ਸਰਗਰਮੀਆਂ ਨੂੰ ਇਸਤਗਾਸਾ ਨੇ ਮੁਕੱਦਮੇ ਦਾ ਆਧਾਰ ਦੱਸਿਆ ਸੀ। ਯੋਗ ਜੱਜ ਇਹਨਾਂ ਤੱਥਾਂ ਦਾ ਵਿਸ਼ਲੇਸ਼ਣ ਕਰਦਿਆਂ ਇਸ ਨਤੀਜੇ ਤੇ ਪਹੁੰਚੇ ਕਿ ਇਸਤਗਾਸਾ ਦੀਆਂ ਗਵਾਹੀਆਂ ਪੂਰੀ ਤਰ੍ਹਾਂ ਝੂਠੀਆਂ ਸਨ। ਕੋਈ ਵੀ ਚਸ਼ਮਦੀਦ ਗਵਾਹ ਘਟਨਾ ਵਾਲੀ ਥਾਂ ਤੇ ਮੌਜੂਦ ਨਹੀਂ ਸੀਗਾ। ਸਾਰੇ ਦੇ ਸਾਰੇ ਗਵਾਹ ਮਗਰੋਂ ਪੈਦਾ ਕੀਤੇ ਗਏ ਸਨ। ਜੋ ਇਕਬਾਲੀ ਬਿਆਨ ਦਬਾਅ ਤੇ ਦਹਿਸ਼ਤ ਨਾਲ, ਲਾਲਚ ਨਾਲ ਲਏ ਗਏ ਸਨ, ਉਹਨਾਂ ਦਾ ਖੰਡਨ ਹੋ ਗਿਆ ਸੀ। ਸ਼੍ਰੀ ਗੁਰਦੇਵ ਸਿੰਘ ਨੇ ਇਸਤਗਾਸਾ ਵੱਲੋਂ ਪੇਸ਼ ਕੀਤੀਆਂ ਗਈਆਂ ਗਵਾਹੀਆਂ ਦੀ ਆਲੋਚਨਾ ਕਰਦੇ ਹੋਏ ਕਰਾਰ ਦਿੱਤਾ ਕਿ ਹਥਿਆਰਾਂ ਨਾਲ ਸੰਬੰਧਿਤ ਪੇਸ਼ ਕੀਤੇ ਗਏ ਗਵਾਹ ਵਿਸ਼ਵਾਸਯੋਗ ਨਹੀਂ ਸਨ। ਬਰੂਦ ਮਾਹਰ ਦੀ ਰਾਏ ਗਵਾਹ ਵਿਸ਼ਵਾਸਯੋਗ ਨਹੀਂ ਹੈਗੀ। ਵਾਅਦਾ ਮਾਫ ਗਵਾਹ ਸੁਖਲਾਲ ਨੂੰ ਮੁਕੱਦਮੇ ਵਿੱਚ ਝੂਠਾ ਬਣਾ ਕੇ ਪੇਸ਼ ਕੀਤਾ ਗਿਆ। ਉਸ ਦਾ ਬਿਲਕੁਲ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਤੇ ਨਾ ਹੀ ਉਹਦੇ ਬਿਆਨ ਨੂੰ ਸੁਤੰਤਰ ਤੌਰ ਤੇ ਕੋਈ ਸਮਰਥਨ ਮਿਲਦਾ ਹੈ। ਨਾਹਰ ਸਿੰਘ ਫੌਜੀ ਅਤੇ ਦਇਆ ਸਿੰਘ ਦੀ ਸੁੱਚਾ ਸਿੰਘ ਨਾਲ ਮਿੱਤਰਤਾ ਦਾ ਕੋਈ ਤਸੱਲੀ ਬਖਸ਼ ਸਬੂਤ ਨਹੀਂ ਹੈਗਾ। ਬਲਦੇਵ ਸਿੰਘ, ਨਾਹਰ ਸਿੰਘ ਫੌਜੀ ਅਤੇ ਦਇਆ ਸਿੰਘ ਫੌਜੀ ਦਾ ਸਰਦਾਰ ਕੈਰੋਂ ਦਾ ਕਤਲ ਕਰਨ ਦਾ ਕੋਈ ਉਦੇਸ਼ ਨਹੀਂ ਸੀਗਾ ਅਤੇ ਨਾ ਹੀ ਸੁੱਚਾ ਸਿੰਘ ਤੇ ਲਗਾਇਆ ਇਲਜ਼ਾਮ ਉਚਿਤ ਜਾਪਦਾ ਹੈ। ਜਾਂਚ ਅਫਸਰਾਂ ਦੀ ਨਿੰਦਾ ਕਰਦਿਆਂ ਸ਼੍ਰੀ ਗੁਰਦੇਵ ਸਿੰਘ ਨੇ ਲਿਖਿਆ ਕਿ ਇਹਨਾਂ ਅਫਸਰਾਂ ਦਾ ਆਚਰਣ ਠੀਕ ਨਹੀਂ ਸੀਗਾ। ਕਈ ਦ੍ਰਿਸ਼ਟੀਆਂ ਨਾਲ ਉਹਨਾਂ ਦੀ ਜਾਂਚ ਬੇਈਮਾਨੀ ਰਹੀ ਹੈ। ਉਸ ਨੇ ਅਸਲੀ ਕਾਤਲਾਂ ਨੂੰ ਬਚਾਉਣ ਦਾ ਯਤਨ ਕੀਤਾ ਹੈ। ਅਜਿਹਾ ਜਾਪਦਾ ਹੈ ਕਿ ਪੁਲਿਸ ਨੇ ਦੂਸਰੇ ਮੁਕੱਦਮਿਆਂ ਵਿੱਚ ਲੋੜੀਂਦੇ ਵਿਅਕਤੀਆਂ ਨੂੰ ਫਸਾਉਣ ਦਾ ਆਸਾਨ ਤਰੀਕਾ ਲੱਭਿਆ। ਸੋ ਦੋਸਤੋ, ਇਹ ਸੀ ਕੈਰੋਂ ਕਤਲ ਕਾਂਡ ਦਾ ਭਾਗ 13ਵਾਂ ਤੇ ਭਾਗ 14ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸੋ ਅੱਜ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।